ਆ ਗੱਲ ਮੈਂ ਆ ਕਰਨੀ ਸੀ ਉਹ ਕਿਸੇ ਨੇ ਇੱਕ ਪੋਸਟ ਪਾਈ ਐ ਇੱਥੇ ਕਿ ਜੀ ਯੋਗਰਾਜ ਸਿੰਘ ਮਰਨਾ ਚਾਹੁੰਦਾ ਹੈ ਫਲਾਨਾ ਮੈਨੂੰ ਰੋਟੀ ਨਹੀਂ ਦਿੰਦੇ ਇਹ ਕਿਸ ਉੱਲੂ ਦੇ ਪੱਟੇ ਨੇ ਪਾਈ ਐ ਮੈਨੂੰ ਨਹੀਂ ਪਤਾ ਪਰ ਇਹਨੂੰ ਮੈਂ ਇੱਕ ਗੱਲ ਦੱਸ ਦੇਣਾ ਚਾਹਣਾ ਕਿ ਮੈਂ ਸ਼ੇਰ ਆ ਤੇ ਜੰਗਲ 'ਚ ਸ਼ੇਰ ਜਦ ਤੱਕ ਜਿਉਂਦਾ ਰਾਜ ਉਹਦਾ ਹੀ ਹੁੰਦਾ ਮੈਂ ਗੱਲ ਕਹੀ ਸੀ ਇਹਨੂੰ ਅੱਜ ਜਿਹੜਾ ਜਿਹਨੇ ਇੰਟਰਵਿਊ ਲਈ ਐ ਮੇਰੀ ਮੈਨੂੰ ਲੱਗਦਾ ਇਹ ਉਹੀ ਬੰਦਾ ਤੇ ਇਹਨੂੰ ਮੈਂ ਇੱਕ ਗੱਲ ਕਹੀ ਸੀ ਬਈ ਹੁਣ ਮੈਂ ਅਮਰਿਤ ਮਹਾਰਾਜ ਨੇ ਮਮੀ ਸ਼ਿਕਾਇਤ ਆ ਆਪਣੀ ਗੂੰਜ ਵੀ ਪਠਾ ਲਿਆ ਤੇ ਹੁਣ ਮੈਂ ਜਾਣ ਲਈ ਤਿਆਰ ਆ ਮਹਾਰਾਜ ਮੈਨੂੰ ਜਿੰਦ ਮਰਜ਼ੀ ਲੈ ਜਾ ਮੇਰੀ ਜ਼ਿੰਦਗੀ ਸੰਪੂਰਨ ਹੋ ਗਈ ਹੈ ਜੀ ਇਹਨੇ ਹੋੜ ਹੀ ਬਣਾ ਕੇ ਗੱਲ ਕਰਤੀ ਮੇਰੇ ਘਰ ਦੇ ਮਾਤਾ ਜਿਹੜੀ ਆਪਣੀ ਮੈਂ ਕਦੇ ਆਪਣੀ ਵਾਈਫ ਨੂੰ ਵਾਈਫ ਨਹੀਂ ਕਿਹਾ ਮਾਤਾ ਹੀ ਕਿਹਾ ਪਰ ਮਾਤਾ ਸਤਜੀਰ ਕੌਰ ਨੀਨਾ ਉਹ ਵਿਚਾਰੀ ਦੋ ਦੋ ਟਿਫਨ ਚੱਕੀ ਫਿਰਦੀ ਆ ਨਾਲ ਅਕੈਡਮੀ ਚਾਉਂਦੀ ਐ ਅਕੈਡਮੀ ਚਲਾਉਂਦੀ ਐ ਤੇ ਹੁਣ ਰੋਟੀ ਪਿੱਛੇ ਪਿੱਛੇ ਲਈ ਫਿਰਦੀ ਐ ਮੇਰੇ ਕੋਲ ਪਈ ਵਾਰੀ ਟਾਈਮ ਨਹੀਂ ਹੁੰਦਾ ਖਾਣ ਨੂੰ ਹਾਂਜੀ ਇਹ ਮੇਰੇ ਬੱਚੇ ਵਿਕਟਰ ਐਮੀ ਯੂਵੀ ਜੋਰਾ ਤੇ ਨੀਲਮ ਬਟੀਆਂ ਮੇਰੀ ਜੋਰੇ ਦੀ ਵਾਈਫ ਹੈ ਜੀ ਮੇਰੀ ਹੇਜ਼ਲ ਬਟੀਆਂ ਯੂਵੀ ਦੀ ਵਾਈਫ ਮੇਰੇ ਦੋਨੋਂ ਗ੍ਰੈਂਡ ਚਿਲਡਰਨ ਬੱਚੇ ਦੋਨੋਂ ਮਾਤਾਵਾ ਸ਼ਬਨਮ ਹੋਣੀ ਸਾਰੇ ਅਸੀਂ ਇੱਕ ਪਰਿਵਾਰ ਆ ਤੁਹਾਨੂੰ ਦੱਸ ਦਈਏ ਗੱਲ ਠੀਕ ਆ ਨਾ ਇਹ ਲਿਖਣ ਤੋਂ ਪਹਿਲਾਂ ਪਹਿਲਾਂ ਆਪਣੇ ਦਿਮਾਗ ਸੈੱਟ ਕਰ ਲਿਆ ਕਰੋ ਮੈਂ ਤੁਹਾਨੂੰ ਦੱਸਾਂ ਫੇਰ ਨਾ ਕਿ ਅਮੜ ਕ੍ਰੀਸ ਤੇ ਮੈਂ 70 ਵੀ ਫੇਰੂੰਗਾ ਤੁਹਾਡੇ ਹੈ ਤੁਸੀਂ ਕੀ ਸਮਝਦੇ ਮੈਂ ਬੱਬਰ ਛੇੜ ਆਦਮੀ ਆ ਤੇ ਮੇਰਾ ਏਡਾ ਵੱਡਾ ਪਰਿਵਾਰ ਆ ਸਾਰੀ ਦੁਨੀਆ ਮੇਰਾ ਪਰਿਵਾਰ ਆ ਸਾਰੀ ਦੁਨੀਆ ਦੀ ਮੇਰੀਆਂ ਧੀਆ ਨੇ ਪੁੱਤਰ ਨੇ ਹੈ ਜੀ ਮੈਂ ਦਸਵੇਂ ਗੁਰੂ ਮਹਾਰਾਜ ਨੇ ਆਖਿਆ ਸੱਚ ਕਹੂੰ ਸੁਣ ਲਿਓ ਸਵੇ ਜਨ ਪ੍ਰੇਮ ਕੀਓ ਤਨਹੀ ਪ੍ਰਭ ਪਾਇਓ ਠੀਕ ਹੈ ਨਾ ਤੇ ਮੈਂ ਸਾਰੀ ਦੁਨੀਆ ਮੇਰੀ ਆਪ ਦੀ ਪਰਿਵਾਰ ਅਕਬਰ ਹੈ ਮੇਰਾ ਸਿੱਖ ਕਾਮ ਦਾ ਮੈਂ ਪਰਿਵਾਰ ਦਾ ਸਦਸਿਆ ਜੇ ਤੁਹਾਨੂੰ ਮੈਂ ਦੱਸ ਦਿਆਂ ਵੀ ਮੇਰੇ ਬਾਪੂ ਜੀ ਹੈ ਤਨਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਿਕਾਰਯੋਗ ਬਾਪੂ ਜੀ ਸਤਿਕਾਰਯੋਗ ਮਹਾਰਾਜ ਜੀ बाबा दीप सिंह जी ਸਤਾਰ ਯੋਗ ਮੇਰੇ ਬਾਪੂ ਜੀ ਛੋਟੇ ਮੇਰੀ ਮਾਂ ਗਜੀ ਮਾਤਾ ਸਹਿਬ ਕੌਰ ਜੀ ਮੇਰੀ ਦਾਦੀ ਮਾ ਮਾਤਾ ਗੁਜਰ ਕੌਰ ਜੀ ਮੇਰੇ ਚਾਰ ਵੱਡੇ ਭਰਾ ਮੇਰੇ ਬਾਬੇ ਬਾਬਾ ਜੀਤ ਸਿੰਘ ਜੁਝਾਰ ਸਿੰਘ ਜੀ ਹੈ ਜੀ ਬਾਬਾ ਫਤਿਹ ਸਿੰਘ ਜੀ ਬਾਬਾ ਚੌਰਾਵਰ ਸਿੰਘ ਜੀ ਮੇਰੇ ਪੰਜ ਪਿਆਰੇ ਮਹਾਰਾਜ ਜੀ ਮੇਰੇ ਸ਼ਹੀਦ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਮਹਾਰਾਜ ਜਗਦੀ ਜੋਤ ਮੇਰੇ ਗੁਰੂ ਮਹਾਰਾਜ ਜੀ ਹੈ ਜੀ ਤੇ ਮੇਰਾ ਐਡਾ ਵੱਡਾ ਪਰਸਿੱਖ ਕਾਮ ਸ਼ਹੀਦ ਸਿੰਘ ਸਾਰੇ ਇਹ ਮੇਰੇ ਰਿਸ਼ਤੇਦਾਰ ਨੇ ਮੇਰਾ ਪਰਿਵਾਰ ਆ ਮੇਰਾ ਇਸ ਪਰਿਵਾਰ ਦਾ ਬੱਚਾ ਤੇ ਇਹ ਪਰਿਵਾਰ ਮੇਰਾ ਮੈਨੂੰ ਜ਼ਿੰਦਗੀ ਦੇ ਵਿੱਚ ਇੰਨੀ ਕਿ ਤਾਕਤ ਬਖਸ਼ੀ ਹੋਈ ਆ ਵੀ ਜੇ ਜਦ ਚਾਹੂੰਗਾ ਤਾਂ ਜਾਊਂਗਾ ਪਰ ਇਹ ਗੁਰੂ ਜੀ ਮੈਂ ਗੱਲ ਕੀਤੀ ਸੀ ਵੀ ਮੈਂ ਹੁਣ ਸੰਪੂਰਨ ਹੋ ਗਈ ਜ਼ਿੰਦਗੀ ਵਿੱਚ ਮੇਰੇ ਬੱਚੇ ਮੈਨੂੰ ਬਹੁਤ ਪਿਆਰ ਕਰਦੇ ਆ ਆਯੂ ਵੀ ਹਰ ਮਹੀਨੇ 50000 ਰੁਪਏ ਮੇਰੇ ਕੋਲਡ ਚ ਭੇਜਦਾ ਤੇ ਜੇ ਮੈਂ ਹੁਣ ਆਵਾਜ਼ ਮਾਰਦਾ ਨਾ ਵੀ ਮੈਨੂੰ ਆ ਚਾਹੀਦਾ ਤਾਂ ਸਾਰਾ ਕੁਝ ਛੱਡ ਕੇ ਆ ਜਾਣਾ ਠੀਕ ਹੈ ਤੇ ਉਹ ਜਿਹੜੀ ਮੇਰੀ ਮਾਤਾ ਛੋਟੀ ਆਪਣੀ ਸੁਖਵੀਰ ਕੌਰ ਨੀਣਾ ਇਹ ਸਾਰਾ ਦਿਨ ਪਿਆਰੀ ਅਕੈਡਮੀ ਚ ਵੀ ਕੰਮ ਕਰਦੀ ਘਰ ਵੀ ਚਲਾਉਂਦੀ ਬੱਚੇ ਪਾਲਦੀ ਆ ਤੇ ਮੇਰੇ ਨਾਲ ਇੰਨਾ ਸਤਿਕਾਰ ਮਾਨ ਪਿਆਰ ਕਰਦੇ ਸਾਰੇ ਹੈ ਇਹਨਾਂ ਦੀਆਂ ਭੈਣਾਂ ਇਹਨਾਂ ਦੇ ਜਿਹੜੇ ਆਪਣੇ ਭੈਣਾਂ ਦੇ ਘਰ ਵਾਲੇ ਐ ਜੀ ਤੇ ਮਾਤਾ ਸਾਡੀ ਹੈ ਗੁਰਮੀਤ ਕੌਰ ਜੀ ਉਹ ਸਾਨੂੰ ਐ ਪਾਲਦੇ ਜਿਵੇਂ ਬੱਚੇ ਪਾਲੇ ਹੁੰਦੇ ਮੈਂ ਤਾਂ ਪਿਆਰ ਹੀ ਬੜਾ ਕਰਦੇ ਹਾਂ ਮੈਂ ਤਾਂ ਉਹਨਾਂ ਪੁੱਤ ਸਮਝ ਕੇ ਕਰਦਾ ਤੇ ਤੂੰ ਜੋ ਮਰਜ਼ੀ ਲਿਖਦਾ ਹੋਵੇਂ ਅਗਰੋ ਭਾਈ ਆਪਦੀ ਕਲਮ ਹਿਸਾਬ ਨਾਲ ਚਲਾਇਆ ਕਰੋ ਆਰਟੀਕਲ ਹਿਸਾਬ ਨਾਲ ਲਿਖਿਆ ਕਰੋ ਫਿਰ ਲਾਖੋ ਜੇ ਹੈ ਤੈਨੂੰ ਕਿਹਦਾ ਹੱਕ ਦਿੱਤਾ ਵੀ ਇਹੋ ਜਿਹੀ ਗੱਲਾਂ ਲਿਖਣ ਦਾ ਤੈਨੂੰ ਯੋਗਰਾ ਸਿੰਘ ਐਂ ਲੱਗਦਾ ਹੈ ਅਡਾਇਰ ਜਰਨਲ ਵੀ ਕਦੇ ਕਹਿੰਦੇ ਨੇ ਮੈਂ ਮਰਨ ਨੂੰ ਤਿਆਰ ਮੈਂ ਰੋਟੀ ਨਹੀਂ ਮਿਲਦੀ ਰੋਟੀ ਤਾਂ ਮੈਨੂੰ ਸਾਰੀ ਦੁਨੀਆ ਦਿੰਦੀ ਹੈ ਮੇਰੇ ਘਰ ਦੇ ਮੇਰੇ ਪਿੱਛੇ-ਪਿੱਛੇ ਤੁਰੇ ਫਿਰਦੇ ਹੈ ਅੱਗੇ ਤੋਂ ਆਜੇ ਗੱਲਾਂ ਲਿਖੀਆਂ ਆਪਦਾ ਹਿਸਾਬ ਲਾ ਰਹੇ ਹੋ ਜੇ ਹੁਣ ਤਾਂ ਮੈਂ ਦਿੱਤਾ ਛੱਡ ਵੀ ਚੱਲ ਕਿਉਂਕਿ ਅਮਰਿਸ਼ਾ ਕਹਿੰਦਾ ਜੇ ਮੈਂ ਪਹਿਲਾਂ ਵਾਲਾ ਯੋਗਰਾ ਹੁੰਦਾ ਮੈਂ ਤੇਰਾ ਦਫ਼ਤਰ ਅੱਗ ਲਾ ਸੀ ਮੈਨੂੰ ਪਤਾ ਸਮਝ ਆ ਗਈ ਨਾ ਖਬਰਦਾਰ ਜੀ ਹੋ ਗਿਆ ਗੱਲਾਂ ਲਿਖੀਆਂ ਤਾਂ ਗੱਲ ਕੁਝ ਕਰੀ ਦੀਆ ਕਰ ਤੁਸੀਂ ਕੁਝ ਦਿੰਦੇ ਹੋ ਤੇ ਲੋਕਾਂ ਦੇ ਘਰਾਂ 'ਚ ਕਲੇਸ਼ ਕਰਨਾ ਚਾਹੋ ਨੇ ਘਰ ਤੋੜਨਾ ਚਾਹੋ ਨੇ ਤੁਸੀਂ ਹਿਸਾਬ ਨਹੀਂ ਭਈਆ ਗਲਤ ਆਪ ਦਾ ਅੱਜ ਕਿ ਦਿੱਤਾ ਮਾਫ ਕਰ ਮੁੜ ਕੇ ਨਾ ਲਿਖੀਆਂ ਆ ਦੀ ਗੱਲ ਤੇ ਤੁਸੀਂ ਇਹਨਾਂ ਗੱਲਾਂ ਨਾ ਸੁਣਿਆ ਕਰੋ ਤੁਹਾਨੂੰ ਯੋਗਰਾਜ ਸਿੰਘ ਜਾਣਦੇ ਨੇ ਮੈਨੂੰ ਫੋਨ ਆਗੇ ਲੋਕਾਂ ਦੇ ਲੋਕ ਰੋਈ ਜਾਂਦੇ ਆ ਵਿਚਾਰੇ ਕੀ ਕਰਤਾ ਤੂੰ ਲਿਖ ਕੇ ਓਏ ਹੈ ਸਾਰੀ ਦੁਨੀਆ ਹਿਲਾ ਕੇ ਰੱਖਤੀ ਇਸ ਕਰਕੇ ਭਾਈ ਤੈਨੂੰ ਮਾਫ ਕਰ ਦਿੰਦੇ ਆ ਅੱਤਗੀ ਮੁੜ ਕੇ ਨਹੀਂ ਕਰਨਾ ਸੋ ਜਿਹੜਾ ਆਰਟੀਕਲ ਤੁਸੀਂ ਪੜ੍ਹ ਰਹੇ ਹੋ ਇਹ ਬਕਵਾਸ ਹੈ। ਕਿਹਾ ਮੈਂ ਕੁਝ ਹੋਰ ਸੀ ਇੰਟਰਵਿਊ ਕਰਕੇ ਗਿਆ ਸੀ ਮੈਨੂੰ ਲੱਗਿਆ ਪਤਾ ਹੁਣ ਕੌਣ ਹੈ ਇਹ। ਜੱਗ ਬਾਣੀ ਤੋਂ ਆਇਆ ਸੀ ਘਰੇ। ਨਾਲ ਉਹ ਤਾਂ ਮੈਂ ਹਜੇ ਬੰਦੇ ਨੂੰ ਇੰਟਰਵਿਊ ਕਰਦਾ ਨਹੀਂ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਸੋ ਇਹਸ ਕਰਕੇ ਭਾਈ ਆਪ ਦਾ ਹਿਸਾਬ ਠੀਕ ਕਰੋ। ਮੇਰੇ ਪਰਿਵਾਰ ਬਾਰੇ ਲਿਖਿਆ ਜਾਂ ਕੋਈ ਗੱਲ ਕੀਤੀ ਫਿਰਨਾ ਕਿਉਂ ਜੀ? ਇਹੋ ਜਿਹਾ ਪਰਿਵਾਰ ਇਹੋ ਜਿਹੇ ਬੱਚੇ ਇਹੋ ਜਿਹੇ ਮਾਤਾਵਾਂ ਨਹੀਂ ਮਿਲ ਸਕਦੀਆਂ ਕਿਸੇ ਨੂੰ ਜਿੰਨਾ ਮੇਰਾ ਬੜਾਪੇ 'ਚ ਪਿਆਰ ਕਰਦੇ। ਇਹ ਹੋਰ ਗੱਲ ਹੈ ਵੀ ਮੈਂ ਸ਼ੂਟਿੰਗਾਂ ਕਰਨਾ, ਇੱਧਰ ਜਾਣਾ, ਉੱਧਰ ਜਾਣਾ, ਕ੍ਰਿਕਟ ਦੀ ਕੋਚਿੰ ਤੇ ਮੈਨੂੰ ਇਹਨਾ ਟਾਈਮ ਨਾਲ ਦਾ ਮਹਾਰਾਜ ਦਾ ਨਾਮ ਜਪਣਾ ਨਾ ਜਪ ਹੁੰਦਾ ਕੱਲੇ ਹੋ ਕੇ ਕੱਲੇ ਬੈਠ ਕੇ ਇਸ ਕਰਕੇ ਮੈਂ ਪਾਸੇ ਹੋ ਕੇ ਰਹਿਣਾ ਇਹ ਥੋੜਾ ਵੀ ਮਤ ਸਵੇਰੇ ਤੂੰ ਮੈਂ ਘਰ ਤੋਂ ਦੂਰ ਨਾ ਕਿਤੇ ਖਬਰਦਾਰ ਜੇ ਮੇਰੀ ਫੈਮਲੀ ਬਾਰੇ ਮੁਰਕੇ ਗੱਲ ਰਹੀ ਤੇ ਮੈਂ ਦੱਸ ਦਵਾਂ ਸਮਝ ਆ ਗਈ ਮੈਂ ਉਹ ਆਦਮੀ ਆ ਮੇਰੇ ਪਰਿਵਾਰ ਦੇ ਮੜ ਜੇ ਵੀ ਛਿੱਟਾ ਕਿਸੇ ਨੇ ਪਾਇਆ ਤੇ ਮੈਂ ਧੱਗੀਆਂ ਤੇ ਉੱਗਣਾ ਹਾਂ ਹਾਂ ਮੇਰੇ ਲਈ ਮੇਰਾ ਪਰਿਵਾਰ ਬਹੁਤ ਵੱਡੀ ਚੀਜ਼ ਹੈ ਬਸ ਇਹ ਗੱਲ ਅੱਜ ਤੋਂ ਬਈ ਯਾਦ ਰੱਖਣਾ ਖਬਰਦਾਰ ਜੇ ਕਿਸੇ ਨੇ ਪੈਣ ਚੱਕ ਕੇ ਇੱਕ ਅਲਫਾਜ਼ ਵੀ ਮੇਰੇ ਬੱਚਿਆਂ ਬਾਰੇ ਜਾਂ ਮੇਰੀ ਮਾਤਾਵਾ ਬਾਰੇ ਯਾ ਮੇਰੇ ਪਰਿਵਾਰ ਬਾਰੇ ਕੁਝ ਲਿਖਿਆ ਰਹੀ ਰਿਸ਼ਤੇਦਾਰਾਂ ਦੀ ਗੱਲ ਇਹ ਵੀ ਦੱਸ ਦਿਆਂ ਇਹ ਨਕਲੀ ਰਿਸ਼ਤੇਦਾਰ ਜਿਹੜੇ ਨੇ ਸਾਡੇ ਘਰ ਖਰਾਬ ਕਰਦੇ ਨੇ ਮੈਂ ਹੁਣ ਵੀ ਕਹਿੰਦਾ ਰਿਸ਼ਤੇਦਾਰ ਤੇ ਕੁੱਤੇ ਇਹ ਘਤਨੀ ਵਾੜਨੇ ਚਾਹੀਦੇ ਲੇਕਿਨ ਰਿਸ਼ਤੇਦਾਰ ਉਹ ਚੰਗਾ ਜਿਹੜਾ ਘਰ ਜੋੜੇ ਜਿਹੜਾ ਘਰ ਦੀ ਖੁਸ਼ੀ ਜਾਵੇ ਜਿਹੜਾ ਆਪਣੀ ਪਿਆਰ ਘਰ ਚ ਵੰਡੇ ਉਹ ਹੁੰਦਾ ਰਿਸ਼ਤੇਦਾਰ ਆਹ ਕਾ ਮਾਮਾ ਪਟਿਆਲੇ ਵਾਲਾ ਬੋਲਦਾ ਮੈਨੂੰ ਪਤਾ ਇਹਨਾਂ ਦਾ ਕੀ ਨਾ ਮੂੰਹ ਖੜਾ ਲੱਗਦੀ ਮਾਮਾ ਤੇਰੀ ਜ਼ੁਰਤ ਦੀ ਗੱਲ ਕਰਦੀ ਏ ਆ ਮੁੜ ਕੇ ਨਾ ਗੱਲ ਕਰੀ ਮੇਰਾ ਇੱਥੇ ਕੋਈ ਮਾਮਾ ਚਾਇਆ ਤਾਤਾ ਮਾਸੀ ਨਹੀਂ ਕੁਛ ਨਹੀਂ ਮੇਰਾ ਇੱਕ ਗੁਰੂ ਘਰ ਆ ਤੇ ਮੇਰਾ ਪਰਿਵਾਰ ਆ ਜਿਹੜੇ ਬੱਚੇ ਆ ਦੈਟਸ ਇਟ ਇਸ ਤੋਂ ਇਲਾਵਾ ਮੇਰਾ ਕਿਸੇ ਨਾਲ ਕੋਈ ਰਿਸ਼ਤਾ ਨਹੀਂ ਮੇਰਾ ਸਿਮਰਨ ਮੇਰਾ ਪੁੱਤ ਹੈ ਹੈ ਜੀ ਹੋਰ ਮੇਰਾ ਜੋਬਨਜੀਤ ਮੇਰਾ ਪੁੱਤ ਹੈ ਇਹ ਕਿਹੜੀ ਗੱਲ ਸਾਰੀ ਦੁਨੀਆ ਪੁੱਤ ਹੈ ਤੁਸੀਂ ਸਾਰੇ ਆਰਟੀਕਲ ਲਿਖ ਕੇ ਜੋ ਮਰਜ਼ੀ ਬੋਲਦੇ ਨੇ ਖਬਰਦਾਰ ਮੇਰੇ ਬਾਰੇ ਗੱਲ ਕੀਤੀ ਤੇ ਪਹਿਲਾਂ ਤਾਂ ਇੰਟਰਵਿਊ ਕਰਨੀ ਹੁੰਦੀ ਹੱਥ ਜੋੜ ਦੇ ਫਿਰਦੇ ਹੁੰਦੇ ਆ ਹੈ ਫੇਰ ਤੁਸੀਂ ਜੋ ਮਰਜ਼ੀ ਲਿਖੋ ਇਸ ਕਰਕੇ ਮੈਂ ਜਿੰਨਾ ਖੁਸ਼ ਨਸੀ ਬੰਦਾ ਕੋਈ ਵੀ ਨਹੀਂ ਹਾਂ ਇਹ ਹੋਰ ਗੱਲ ਹੈ ਮੈਂ ਆਪਣਾ ਜੀਵਨ ਅਲੱਗ ਹੋ ਕੇ ਮਹਾਰਾਜੇ ਕਦਮਾਂ ਜੀਣਾ ਚਾਹੁੰਦਾ ਕਿਉਂਕਿ ਮੇਰੀ ਪਾਠ ਪੂਠੇ 24 ਘੰਟੇ ਮੈਂ ਪਾਠ ਹੀ ਕਰਨਾ ਹੁੰਦਾ ਹੁਣ ਗੱਡੀ ਜਾ ਰਿਹਾ ਮੈਂ ਪੰਜ ਬਾਣੀਆਂ ਦਾ ਪਾਠ ਮਹਾਰਾਜ ਜੀ ਨੇ ਮੇਤੋ ਕਰਾਇਆ ਵਿਸ਼ੂ ਨੇ ਵੀ ਸੁਣਿਆ ਹੈ ਤੇ ਅੱਗੇ ਤੋਂ ਨਹੀਂ ਇਹ ਜੀ ਗੱਲ ਕਰ ਖਾਬਰਦਾਰ ਜੇ ਕੋਈ ਬੋਲੇ ਤਾਂ ਮੇਰਾ ਪਰਿਵਾਰ ਯੂ ਵੀ ਮੇਰਾ ਪੁੱਤ ਮੇਰਾ ਉਹ ਐਨਾ ਮੇਰਾ ਖਿਆਲ ਕਰਦਾ ਚੋਰਾ ਕਰਦਾ ਚੋਰ ਦੀ ਵਾਈਫ ਨੀਲਮ ਕਰਦੀ ਹੈ ਹੀਜ਼ਲ ਕਰਦੀ ਹੈ ਗ੍ਰੈਂਚਲ ਰੋਚਾਰਾ ਉਹ ਰੇਨ ਬਾਪੂ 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 ਕਰਦਾ ਫਿਰਦਾ ਹੈ ਬੱਚੇ ਮੇਰੇ ਐਨੀ ਮੇਰੀ ਇੰਡੀਆਨ ਟੀਮ ਦੀ ਖੇਡ ਰਹੀ ਹੈ ਵਿਕਟਰ ਮੇਰਾ ਗਿਆ ਹੋਇਆ ਅ ਅਮਰੀਕਾ ਉਥੇ ਅ ਕੈਡਮੀਆਂ ਖੋਲਣ ਤੇ ਉਹ ਵਿਚਾਰੀ ਜਿਹੜੀ ਮਾਂ ਆਪਣੀ ਨੀਨਾ ਤੇ ਸਦबीर ਇਹ ਵਿਚਾਰੀ ਤੁਰੇ ਫਿਰਦੀ ਹੈ ਸਾਰਾ ਦਿਨ ਕਿੱਥੇੋਂ ਕੀ ਕਰਦੇ ਹੋ ਕੀ ਖਾਦਾ ਪਤੀ ਬਣਾਵਾ ਕਰਾਂ ਹੈ ਸੋ ਖਬਰਦਾਰ ਜੇ ਅੱਜ ਤੋਂ ਬਾਅਦ ਇੱਕ ਵੀ ਅਲਫਾਜ਼ ਮੇਰੇ ਪਰਿਵਾਰ ਬਾਰੇ ਲਿਖਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਤੁਸੀਂ ਆ ਪੜ ਕੇ ਨਾ ਵੀ ਉਦਾਸ ਹੋਇਆ ਕਰੋ ਐ ਹੋ ਜੀ 20 ਟਿੱਕ ਪੂਜੀ ਤੋਰੇ ਫਿਰਦੇ ਆ ਠੀਕ ਹੈ ਨਾ ਹਾਂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੱਲ ਮੈਂ ਆ ਕਰਨੀ ਸੀ ਉਹ ਕਿਸੇ ਨੇ ਇੱਕ ਪੋਸਟ ਪਾਈ ਆ ਇੱਥੇ ਕਿ ਜੀ ਯੋਗਰਾਜ ਸਿੰਘ ਮਰਨਾ ਚਾਹੁੰਦਾ ਹੈ ਫਲਾਣਾ ਮੈਨੂੰ ਰੋਟੀ ਨਹੀਂ ਦਿੰਦੇ ਇਹ ਕਿਸ ਉੱਲੂ ਦਾ ਪੱਠੇ ਨੇ ਪਾਈ ਆ ਮੈਨੂੰ ਨਹੀਂ ਪਤਾ ਪਰ ਇਹਨੂੰ ਮੈਂ ਇੱਕ ਗੱਲ ਦੱਸ ਦੇਣਾ ਚਾਹਣਾ ਕਿ ਮੈਂ ਸ਼ੇਰ ਆ ਤੇ ਜੰਗਲ ਚ ਸ਼ੇਰ ਜਦ ਤੱਕ ਜਿਉਂਦਾ ਰਾਜ ਉਹਦਾ ਹੀ ਹੁੰਦਾ ਮੈਂ ਗੱਲ ਕਹੀ ਸੀ ਇਹਨੂੰ ਆ ਜਿਹੜਾ ਜਿਹਨੇ ਇੰਟਰਵਿਊ ਲਈਆ ਮੇਰੀ ਮੈਨੂੰ ਲੱਗਦਾ ਇਹੋ ਹੀ ਬੰਦਾ ਤੇ ਇਹਨੂੰ ਮੈਂ ਇਹ ਗੱਲ ਕਹੀ ਸੀ ਬਈ ਹੁਣ ਮੈਂ ਅਮਰਿਸ਼ ਮਹਾਰਾਜ ਨੇ ਮੈਨੂੰ ਸ਼ਿਕਾਇਤ ਆ ਆਪਣੀ ਗੋਦ ਵੀ ਪਠਾ ਲਿਆ ਤੇ ਹੁਣ ਮੈਂ ਜਾਣ ਲਈ ਤਿਆਰ ਆ ਮਹਾਰਾਜ ਮੈਨੂੰ ਜਦ ਮਰਜ਼ੀ ਲੈ ਜਾ ਮੇਰੀ ਜ਼ਿੰਦਗੀ ਸੰਪੂਰਨ ਹੋ ਗਈ ਹੈ ਜੀ ਇਹਨੇ ਹੋਰ ਹੀ ਬਣਾ ਕੇ ਗੱਲ ਕਰਤੀ ਮੇਰੇ ਘਰ ਦੇ ਮਾਤਾ ਯਾਰੀ ਆਪਣੀ ਮੈਂ ਕਦੇ ਆਪਣੀ ਵਾਈਫ ਨੂੰ ਵਾਈਫ ਨਹੀਂ ਕਿਹਾ ਮਾਤਾ ਹੀ ਕਿਹਾ ਬਾ ਗੱਲ ਮੈਂ ਆ ਕਰਨੀ ਸੀ ਉਹ ਕਿਸੇ ਨੇ ਇੱਕ ਪੋਸਟ ਪਾਈ ਆ ਇੱਥੇ ਕਿ ਜੀ ਯੋਗਰਾਜ ਸਿੰਘ ਮਰਨਾ ਚਾਹੁੰਦਾ ਫਲਾਨਾ ਮੈਨੂੰ ਰੋਕੀਂ ਜਿੰਦੇ ਇਹ ਕਿਸ ਉੱਲੂ ਦੇ ਪੱਟੇ ਨੇ ਪਾਈ ਆ ਮੈਨੂੰ ਨਹੀਂ ਪਤਾ ਪਰ ਇਹਨੂੰ ਮੈਂ ਇੱਕ ਗੱਲ ਦੱਸ ਦੇਣਾ ਚਾਹਣਾ ਕਿ ਮੈਂ ਸ਼ੇਰ ਆ ਤੇ ਜੰਗਲ 'ਚ ਸ਼ੇਰ ਜਦ ਤੱਕ ਜਿਉਂਦਾ ਰਾਜ ਉਹਦਾ ਹੀ ਹੁੰਦਾ ਮੈਂ ਗੱਲ ਕਹੀ ਸੀ ਇਹਨੂੰ ਆ ਜਿਹੜਾ ਜਿਹਨੇ ਇੰਟਰਵਿਊ ਲਈ ਆ ਮੇਰੀ ਮੈਨੂੰ ਲੱਗਦਾ ਉਹੀ ਬੰਦਾ ਤੇ ਇਹਨੂੰ ਮੈਂ ਇੱਕ ਗੱਲ ਕਹੀ ਸੀ ਪਈ ਹੁਣ ਮੈਂ ਅਮਰਿਸ਼ ਮਹਾਰਾਜ ਨੇ ਮੈਨੂੰ ਸ਼ਿਕਾਇਤ ਆ ਆਪਣੀ ਗੋਦ ਵੀ ਪਠਾ ਲਿਆ ਤੇ ਹੁਣ ਮੈਂ ਜਾਣ ਲਈ ਤਿਆਰ ਆ ਮਹਾਰਾਜ ਮੈਨੂੰ ਜਦ ਮਰਜ਼ੀ ਲੈ ਜਾ ਮੇਰੀ ਜ਼ਿੰਦਗੀ ਸੰਪੂਰਨ ਹੋ ਗਈ ਹੈ ਜੀ ਇਹਨੇ ਹੋਰ ਹੀ ਬਣਾ ਕੇ ਗੱਲ ਕਰਤੀ ਮੇਰੇ ਘਰ ਦੇ ਮਾਤਾ ਜਿਹੜੀ ਆਪਣੀ ਮੈਂ ਕਦੇ ਆਪਣੀ ਵਾਈਫ ਨੂੰ ਵਾਈਫ ਨਹੀਂ ਕਿਹਾ ਮਾਤਾ ਹੀ ਕਿਹਾ ਪਰ ਮਾਤਾ ਸਤਵੀਰ ਕੌਰ ਨੀਨਾ ਉਹ ਵਿਚਾਰੀ ਦੋ ਦੋ ਟਿਫਨ ਚੱਕੀ ਫਿਰਦੀ ਆ ਨਾਲੇ ਤਾਂ ਅਕੈਡਮੀ ਚੌਕੀ ਅਕੈਡਮੀ ਚਲਾਉਂਦੀ ਆ ਤੇ ਹੁਣ ਰੋਟੀ ਪਿੱਛੇ ਪਿੱਛੇ ਲਈ ਫਿਰਦੀ ਆ ਮੇਰੇ ਕੋਲ ਪਈ ਹੋਰੀ ਟਾਈਮ ਨਹੀਂ ਹੁੰਦਾ ਖਾਣ ਨੂੰ ਹਾਂਜੀ ਤੇ ਮੇਰੇ ਬੱਚੇ ਵਿక్టర్ ਹੈ ਮੀ ਯੂਵੀ ਜੋਰਾ ਤੇ ਨੀਲਮ ਬਟੀਆਂ ਮੇਰੀ ਜੋਰੇ ਦੀ ਵਾਈਫ ਹੈ ਜੀ ਮੇਰੀ ਹੈਜ਼ਲ ਬਟੀਆਂ ਯੂਵੀ ਦੀ ਵਾਈਫ ਮੇਰੇ ਦੋਨੋਂ ਗ੍ਰੈਂਡ ਚਿਲਡਰਨ ਬੱਚੇ ਦੋਨੋਂ ਮਾਤਾਵਾਂ ਸ਼ਬਨਮ ਹੋਣੀ ਸਾਰੇ ਅਸੀਂ ਇੱਕ ਪਰਿਵਾਰ ਹਾਂ ਤੁਹਾਨੂੰ ਦੱਸ ਦਈਏ ਗੱਲ ਠੀਕ ਹੈ ਨਾ ਇਹ ਲਿਖਣ ਤੋਂ ਪਹਿਲਾਂ ਪਹਿਲਾਂ ਆਪਣਾ ਦਿਮਾਗ ਸੈੱਟ ਕਰ ਲਿਆ ਕਰੋ ਮੈਂ ਤੁਹਾਨੂੰ ਦੱਸਾਂ ਫੇਰ ਨਾ ਕਿ ਮੁਰਕ ਕੜੀਸ ਕੇ ਮੈਂ 70 ਵੀ ਫੇਰੂੰਗਾ ਤੁਹਾਡੇ ਹੈ ਤੁਸੀਂ ਕੀ ਸਮਝ ਮੈਂ ਬੱਬਰ ਸ਼ੇਰ ਆਦਮੀ ਆ ਤਾਂ ਮੇਰਾ ਏਡਾ ਵੱਡਾ ਪਰਿਵਾਰ ਹੈ ਸਾਰੀ ਦੁਨੀਆ ਮੇਰਾ ਪਰਿਵਾਰ ਹੈ ਸਾਰੀ ਦੁਨੀਆ ਦੀ ਮੇਰੀਆਂ ਧੀਆ ਨੇ ਪੁੱਤਰ ਨੇ ਜੀ ਮੈਂ ਦਸਵੇਂ ਗੁਰੂ ਮਹਾਰਾਜ ਨੇ ਆਖਿਆ ਸੱਚ ਕਹੂੰ ਸੁਣ ਲਿਓ ਸਭ ਜਨ ਪ੍ਰੇਮ ਕੀਓ ਤਨਹੀ ਪ੍ਰਭ ਪਾਇਓ ਠੀਕ ਹੈ ਨਾ ਤੇ ਮੈਂ ਸਾਰੀ ਦੁਨੀਆ ਮੇਰੀ ਆਪਦੀ ਪਰਿਵਾਰ ਆ ਟੱਬਰ ਹੈ ਮੇਰਾ ਸਿੱਖ ਕਾਮ ਦਾ ਮੈਂ ਪਰਿਵਾਰ ਦਾ ਸਦਸਿਆ ਆ ਜੇ ਤੁਹਾਨੂੰ ਮੈਂ ਦੱਸ ਦਿਆਂ ਵੀ ਮੇਰੇ ਬਾਪੂ ਜੀ ਹੈ ਤਨਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਿਕਾਰਯੋਗ ਬਾਪੂ ਜੀ ਸਤਿਕਾਰਯੋਗ ਮਹਾਰਾਜ ਜੀ ਬਾਬਾ ਦੀਪ ਸਿੰਘ ਜੀ ਸਤਕਾਰਯੋਗ ਮੇਰੇ ਬਾਪੂ ਜੀ ਛੋਟੇ ਮੇਰੀ ਮਾਂ ਭਾਜੀ ਮਾਤਾ ਸਹਿਬ ਗੌਰ ਜੀ ਮੇਰੀ ਦਾਦੀ ਮਾਂ ਮਾਤਾ ਗੁਜਰਕੌਰ ਜੀ ਮੇਰੇ ਚਾਰ ਵੱਡੇ ਭਰਾ ਮੇਰੇ ਬਾਬੇ ਬਾਬਾ ਜੀਤ ਸਿੰਘ ਜੀ ਜੁਝਾਰ ਸਿੰਘ ਜੀ ਹੈ ਜੀ ਬਾਬਾ ਫਤਿਹ ਸਿੰਘ ਜੀ ਬਾਬਾ ਜੁਰਾਵਰ ਸਿੰਘ ਜੀ ਮੇਰੇ ਪੰਜ ਪਿਆਰੇ ਮਹਾਰਾਜ ਜੀ ਮੇਰੇ ਢੀਤ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਮਹਾਰਾਜ ਜਗਦੀ ਜੋਤ ਮੇਰੇ ਗੁਰੂ ਮਹਾਰਾਜ ਜੀ ਹੈ ਜੀ ਤੇ ਮੇਰਾ ਇਡਾ ਵੱਡਾ ਪਰ ਸਿੱਖ ਕੌਮ ਸ਼ਹੀਦ ਸਿੰਘ ਸਾਰੇ ਇਹ ਮੇਰੇ ਰਿਸ਼ਤੇਦਾਰ ਨੇ ਮੇਰਾ ਪਰਿਵਾਰ ਆ ਮੇਰਾ ਇਸ ਪਰਿਵਾਰ ਦਾ ਬੱਚਾ ਤੇ ਇਹ ਪਰਿਵਾਰ ਮੇਰਾ ਮੈਨੂੰ ਜ਼ਿੰਦਗੀ ਦੇ ਵਿੱਚ ਇੰਨੀ ਤਾਕਤ ਬਖਸ਼ੀ ਹੋਈ ਆ ਵੀ ਜੇ ਜਦ ਚਾਹੂੰਗਾ ਤਾਂ ਜਾਊਂਗਾ ਪਰ ਇਹ ਗੁਰੂ ਜੀ ਮੈਂ ਗੱਲ ਕੀਤੀ ਸੀ ਵੀ ਮੈਂ ਹੁਣ ਸੰਪੂਰਨ ਹੋ ਗਈ ਜ਼ਿੰਦਗੀ ਵਿੱਚ ਮੇਰੇ ਬੱਚੇ ਮੈਨੂੰ ਬਹੁਤ ਪਿਆਰ ਕਰਦੇ ਆ ਆਯੂ ਵੀ ਹਰ ਮਹੀਨੇ 50000 ਰੁਪਿਆ ਮੇਰੇ ਅਕਾਊਂਟ 'ਚ ਭੇਜਦਾ ਜੇ ਜੇ ਮੈਂ ਹੁਣ ਆਵਾਜ਼ ਮਾਰਦਾ ਨਾ ਵੀ ਮੈਨੂੰ ਆ ਚਾਹੀਦਾ ਤਾਂ ਸਾਰਾ ਕੁਝ ਛੱਡ ਕੇ ਆ ਜਾਵਾਂ ਠੀਕ ਆ ਤੇ ਉਹ ਜਿਹੜੀ ਮੇਰੀ ਮਾਤਾ ਛੋਟੀ ਆਪਣੀ ਸਤਵੀਰ ਕੌਰ ਨੀਣਾ ਇਹ ਸਾਰਾ ਦਿਨ ਚਾਰੀ ਅਕੈਡਮੀ ਚ ਵੀ ਕੰਮ ਕਰਦੀ ਘਰ ਵੀ ਚਲਾਉਂਦੀ ਬੱਚੇ ਪਾਲਦੀ ਆ ਤੇ ਮੇਰੇ ਨਾਲ ਇੰਨਾ ਸਤਕਾਰ ਮਾਨ ਪਿਆਰ ਕਰਦੇ ਸਾਰੇ ਹੈ ਇਹਨਾਂ ਦੀਆਂ ਭੈਣਾਂ ਇਹਨਾਂ ਦੇ ਜਿਹੜੇ ਆਪਣੇ ਭੈਣਾਂ ਦੇ ਘਰ ਵਾਲੇ ਐ ਹੈ ਜੀ ਤੇ ਮਾਤਾ ਸਾਡੀ ਹੈ ਗੁਰਮੀਤ ਕੌਰ ਜੀ ਉਹ ਸਾਨੂੰ ਐ ਪਾਲਦੇ ਜਿਵੇਂ ਬੱਚੇ ਪਾਲੇ ਹੁੰਦੇ ਮੈਂ ਤਾਂ ਪਿਆਰ ਹੀ ਬੜਾ ਕਰਦੇ ਹਾਂ ਮੈਂ ਤਾਂ ਹਣਾ ਪੁੱਤ ਸਮਝ ਕੇ ਕਰਦਾ ਤੇ ਤੂੰ ਜੋ ਮਰਜ਼ੀ ਲਿਖਦਾ ਹੋ ਅਗਰੋਂ ਭਾਈ ਆਪਦੀ ਕਲਮ ਹਿਸਾਬ ਨਾਲ ਚਲਾਇਆ ਕਰੋ ਆਰਟੀਕਲ ਹਿਸਾਬ ਨਾਲ ਲਿਖਿਆ ਕਰੋ ਫਿਰ ਲਾਖ ਕਿਉਂ ਜੇ ਹੈ ਤੈਨੂੰ ਕਿਹਦਾ ਹੱਕ ਦਿੱਤਾ ਵੀ ਇਹੋ ਜਿਹੀ ਗੱਲਾਂ ਲਿਖਣ ਦਾ ਤੈਨੂੰ ਯੋਗਰਾ ਸਿੰਘ ਐਂ ਲੱਗਦਾ ਹੈ ਅਦਾਲੇ ਜਰਨਲ ਵੀ ਕਦੇ ਕਹਿੰਦੇ ਨੇ ਮੈਂ ਮਰਨ ਨੂੰ ਤਿਆਰ ਮੈਨੂੰ ਰੋਟੀ ਨਹੀਂ ਮਿਲਦੀ ਰੋਟੀ ਤਾਂ ਮੈਨੂੰ ਸਾਰੀ ਦੁਨੀਆ ਦਿੰਦੀ ਹੈ ਮੇਰੇ ਘਰ ਦੇ ਮੇਰੇ ਪਿੱਛੇ ਪਿੱਛੇ ਤੋਰੇ ਫਿਰਦੇ ਹੈ ਅੱਗੇ ਤੋਂ ਆਜੇ ਗੱਲਾਂ ਲਿਖੀ ਆਪਦਾ ਹਿਸਾਬ ਲਾ ਰਹੇ ਹੋ ਜੇ ਹੁਣ ਤਾਂ ਮੈਂ ਦਿੱਤਾ ਛੱਡ ਵੀ ਚੱਲ ਕਿਉਂਕਿ ਅਮਰਿਤਸਰ ਕਿਹਨੇ ਜੇ ਮੈਂ ਪਹਿਲਾਂ ਵਾਲਾ ਯੋਗਰਾ ਹੁੰਦਾ ਮੈਂ ਤੇਰਾ ਦਫ਼ਤਰ ਅਗਲਾ ਸੀ ਮੈਨੂੰ ਪਹਿਲਾਂ ਸਮਝ ਆ ਗਈ ਨਾ ਖਬਰਦਾਰ ਜੀ ਆ ਕੇ ਗੱਲਾਂ ਲਿਖੀਆਂ ਤਾਂ ਗੱਲ ਕੁਝ ਕਰੀ ਦੀਆ ਕਰ ਤੁਸੀਂ ਕੁਝ ਦਿੰਦੇ ਹੋ ਤੇ ਲੋਕਾਂ ਦੇ ਘਰਾਂ 'ਚ ਕਲੇਸ਼ ਕਰਨਾ ਚਾਹੁੰਦੇ ਘਰ ਤੋੜਨਾ ਚਾਹੁੰਦੇ ਤੁਸੀਂ ਹਿਸਾਬ ਰਹੀਂ ਭਾਈ ਅਗਲਾ ਆਪ ਦਾ ਅੱਜ ਕਿ ਦਿੱਤਾ ਮਾਫ ਕਰ ਮੁੜ ਕੇ ਨਾ ਲਿਖੀਂ ਅੱਜ ਗੱਲ ਤੇ ਤੁਸੀਂ ਇਹਨਾਂ ਦੇ ਗੱਲਾਂ ਨਾ ਸੁਣਿਆ ਕਰੋ ਤੁਹਾਨੂੰ ਯੋਗਰਾਜ ਸਿੰਘ ਜਾਣਦੇ ਐਨੇ ਮੈਨੂੰ ਫੋਨ ਆ ਗਏ ਲੋਕਾਂ ਦੇ ਲੋਕ ਰੋਈ ਜਾਂਦੇ ਆ ਵਿਚਾਰੇ ਕੀ ਕਰਤਾ ਤੂੰ ਲਿਖ ਕੇ ਓਏ ਹੈ ਸਾਰੀ ਦੁਨੀਆ ਹਲਾ ਕੇ ਰੱਖਤੀ ਇਸ ਕਰਕੇ ਭਾਈ ਤੈਨੂੰ ਮਾਫ ਕਰ ਦਿੰਨੇ ਆ ਅੱਤਗੀ ਮੁੜ ਕੇ ਨੀ ਕਰਨਾ ਸੋ ਜਿਹੜਾ ਆਰਟੀਕਲ ਤੁਸੀਂ ਪੜ੍ਹ ਰਹੇ ਹੋ ਇਹ ਬਕਵਾਸ ਹੈ। ਕਿਹਾ ਮੈਂ ਕੁਝ ਹੋਰ ਸੀ ਇੰਟਰਵਿਊ ਕਰਕੇ ਗਿਆ ਸੀ ਮੈਨੂੰ ਲੱਗਿਆ ਪਤਾ ਹੁਣ ਕੌਣ ਆ ਇਹ। ਜੱਗ ਬਾਣੀ ਤੋਂ ਆਇਆ ਸੀ ਘਰੇ। ਨਾਲ ਉਹ ਮੈਸਜੇ ਬੰਦੇ ਨੂੰ ਇੰਟਰਵਿਊ ਕਰਦਾ ਨਹੀਂ ਫਿਰ ਮੈਂ ਕਹਾ ਚੱਲ ਕੋਈ ਗੱਲ ਨਹੀਂ। ਸੋ ਇਸ ਕਰਕੇ ਭਾਈ ਆਪ ਦਾ ਹਿਸਾਬ ਠੀਕ ਕਰੋ। ਮੇਰੇ ਪਰਿਵਾਰ ਬਾਰੇ ਲਿਖਿਆ ਜਾਂ ਕੋਈ ਗੱਲ ਕੀਤੀ ਫੇਰ ਨਾ ਆਖਿਓ ਜੀ। ਇਹੋ ਜਿਹਾ ਪਰਿਵਾਰ ਇਹੋ ਜਿਹੇ ਬੱਚੇ ਇਹੋ ਜਿਹੇ ਮਾਤਾ-ਪਿਤਾ ਉਹ ਨਹੀਂ ਮਿਲ ਸਕਦੀਆਂ ਕਿਸੇ ਨੂੰ ਜਿੰਨਾ ਮੇਰਾ ਬੜਾਪੇ ਚ ਕਿਆਰ ਕਰਦੇ। ਇਹ ਹੋਰ ਗੱਲ ਹੈ ਵੀ ਮੈਂ ਸ਼ੂਟਿੰਗਾਂ ਕਰਨਾ, ਇੱਧਰ ਜਾਣਾ ਉੱਧਰ ਜਾਣਾ ਕ੍ਰਿਕਟ ਦੀ ਕੋਚ ਤੇ ਮੈਨੂੰ ਇਹਨਾਂ ਟਾਈਮ ਨੇਲ ਦਾ ਮਹਾਰਾਜ ਦਾ ਨਾਮ ਜਪਣਾ ਨਾ ਜਪ ਹੁੰਦਾ ਕੱਲੇ ਹੋ ਕੇ ਕੱਲੇ ਬੈਠ ਕੇ ਇਸ ਕਰਕੇ ਮੈਂ ਪਾਸੇ ਹੋ ਕੇ ਰਹਿਣਾ ਇਹ ਥੋੜਾ ਵੀ ਮੈਂ ਤਾਂ ਸਵੇਰੇ ਤੂੰ ਮੈਂ ਘਰ ਤੋਂ ਦੂਰ ਆ ਕਿਤੇ ਖਬਰਦਾਰ ਜੇ ਮੇਰੀ ਫੈਮਲੀ ਬਾਰੇ ਮੁੜ ਕੇ ਦੱਲ ਰਹੀ ਤਾਂ ਮੈਂ ਦੱਸ ਦਵਾਂ ਸਮਝ ਆ ਗਈ ਮੈਂ ਉਹ ਆਦਮੀ ਆ ਮੇਰੇ ਪਰਿਵਾਰ ਦੇ ਮੜ ਜੇ ਵੀ ਛੱਟਾ ਕਿਸੇ ਨੇ ਪਾਇਆ ਤਾਂ ਮੈਂ ਧੱਗਿਆ ਦੇਵਾਂਗਾ ਹਾਂ ਮੇਰੇ ਲਈ ਮੇਰਾ ਪਰਿਵਾਰ ਬਹੁਤ ਵੱਡੀ ਚੀਜ਼ ਹੈ ਬਸ ਇਹ ਗੱਲ ਅੱਜ ਤੋਂ ਬਈ ਯਾਦ ਰੱਖਣਾ ਖਬਰਦਾਰ ਜੇ ਕਿਸੇ ਨੇ ਪੈਣ ਚੱਕ ਕੇ ਇੱਕ ਲਫ਼ਜ਼ ਵੀ ਮੇਰੇ ਬੱਚਿਆਂ ਬਾਰੇ ਜਾਂ ਮੇਰੀ ਮਾਤਾਵਾ ਬਾਰੇ ਯਾ ਮੇਰੇ ਪਰਿਵਾਰ ਬਾਰੇ ਕੁਝ ਲਿਖਿਆ ਰਹੀ ਰਿਸ਼ਤੇਦਾਰਾਂ ਦੀ ਗੱਲ ਵੀ ਦੱਸ ਦਿਆ ਇਹ ਨਕਲੀ ਰਿਸ਼ਤੇਦਾਰ ਜਿਹੜੇ ਸਾਡੇ ਘਰ ਖਰਾਬ ਕਰਦੇ ਨੇ ਮੈਂ ਹੁਣ ਵੀ ਕਹਿੰਦਾ ਰਿਸ਼ਤੇਦਾਰ ਤੇ ਕੁੱਤੇ ਇਹ ਘਾਤਨੀ ਬਾੜ ਨੇ ਚਾਹੀਦੇ ਲੇਕਿਨ ਰਿਸ਼ਤੇਦਾਰ ਉਹ ਚੰਗਾ ਜਿਹੜਾ ਘਰ ਜੋੜੇ ਜਿਹੜਾ ਘਰ ਦੀ ਖੁਸ਼ੀ ਜਾਵੇ ਜਿਹੜਾ ਆਪਣੀ ਪਿਆਰ ਘਰ ਚ ਵੰਡੇ ਉਹ ਹੁੰਦਾ ਰਿਸ਼ਤੇਦਾਰ ਆਹ ਕ ਮਾਮਾ ਪਟਿਆਲੇ ਵਾਲਾ ਬੋਲਦਾ ਮੈਨੂੰ ਪਤਾ ਇਹਨਾਂ ਦਾ ਕੀ ਨਾਮ ਹੈ ਤੂੰ ਥਾ ਲਗਦੀ ਮਾਮਾ ਤੇਰੀ ਜ਼ੁਰਤ ਦੀ ਗੱਲ ਕਰਦੀ ਏ ਆ ਮੁਰਕੇ ਨਾਲ ਗੱਲ ਕਰੀ ਮੇਰਾ ਇੱਥੇ ਕੋਈ ਮਾਮਾ ਚ ਆਇਆ ਤਾਤਾ ਮਾਸੀ ਨਹੀਂ ਕੁਛ ਨਹੀਂ ਮੇਰਾ ਇੱਕ ਗੁਰੂ ਘਰ ਆ ਤੇ ਮੇਰਾ ਪਰਿਵਾਰ ਆ ਮੇਰੇ ਬੱਚੇ ਆ ਦੈਟਸ ਇਟ ਇਸ ਤੋਂ ਇਲਾਵਾ ਮੇਰਾ ਕਿਸੇ ਨਾਲ ਕੋਈ ਰਿਸ਼ਤਾ ਨਹੀਂ ਮੇਰਾ ਸਿਮਰਨ ਮੇਰਾ ਪੁੱਤ ਹੈ ਜੀ ਹੋਰ ਮੇਰਾ ਜੋਬਨਜੀਤ ਮੇਰਾ ਪੁੱਤ ਹੈ ਇਹ ਕਿਹੜੀ ਗੱਲ ਸਾਰੀ ਦੁਨੀਆ ਪੁੱਤ ਹੈ ਤੁਸੀਂ ਜਿਹਾਇਓ ਆਰਟੀਕਲ ਲਿਖ ਕੇ ਜੋ ਮਰਜ਼ੀ ਬੋਲਦੇ ਨੇ ਖਬਰਦਾਰ ਮੇਰੇ ਬਾਰੇ ਗੱਲ ਕੀਤੀ ਤਾਂ ਪਹਿਲਾਂ ਤਾਂ ਇੰਟਰਵਿਊ ਕਰਨੀ ਹੁੰਦੀ ਹੱਥ ਜੋੜਦੇ ਫਿਰਦੇ ਹੋਨੇ ਹੋ ਹੈ ਫਿਰ ਤੁਸੀਂ ਜੋ ਮਰਜ਼ੀ ਲਿਖੋ ਇਸ ਕਰਕੇ ਮੈਂ ਜਿੰਨਾ ਖੁਸ਼ਕਿਸਮਤ ਬੰਦਾ ਕੋਈ ਵੀ ਨਹੀਂ ਹਾਂ ਐ ਹੋਰ ਗੱਲ ਹੈ ਮੈਂ ਆਪਣਾ ਜੀਵਨ ਅਲੱਗ ਹੋ ਕੇ ਮਹਾਰਾਜੇ ਕਦਮਾ ਜੀਣਾ ਚਾਹੁੰਦਾ ਕਿਉਂਕਿ ਮੇਰੀ ਪਾਠ ਪੂਰੀ ਦੇ 24 ਘੰਟੇ ਮੈਂ ਪਾਠ ਹੀ ਕਰਨਾ ਹੁੰਦਾ ਹੁਣ ਗੱਡੀ ਜਾ ਰਿਹਾ ਮੈਂ ਪੰਜ ਬਾਣੀਆਂ ਦਾ ਪਾਠ ਮਹਾਰਾਜ ਜੀ ਨੇ ਮੇਤੋ ਕਰਾਇਆ ਜਿਵੇਂ ਵਿਸ਼ੁਰੇ ਵੀ ਸੁਣਿਆ ਹੈ ਤੇ ਅੱਗੇ ਤੋਂ ਇਹੋ ਜੀ ਗੱਲ ਕਰ ਖਾਬਰਦਾਰ ਜੇ ਕੋਈ ਬੋਲਿਆ ਤਾਂ ਠੀਕ ਹੈ ਮੇਰਾ ਪਰਿਵਾਰ ਯੂ ਵੀ ਮੇਰਾ ਪੁੱਤ ਮੇਰਾ ਉਹ ਐਨਾ ਮੇਰਾ ਖਿਆਲ ਕਰਦਾ ਚੋਰਾ ਕਰਦਾ ਜਿਹੜੀ ਵਾਈਬ ਨੀਲਮ ਕਰਦੀ ਹੈ ਹੇਜ਼ਲ ਕਰਦੀ ਹੈ ਗ੍ਰੈਂਟਲ ਰੋਟਾ ਹੁਣ ਇਹਨ ਬਾਬੂ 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 ਕਰਦਾ ਫਿਰਦਾ ਹੈ ਬੱਚੇ ਮੇਰੇ ਐਵੇਂ ਮੇਰੀ ਇੰਡੀਅਨ ਟੀਮ ਖੇਡ ਲਈ ਹੈ ਵਿਕਟਰ ਮੇਰਾ ਗਿਆ ਹੋਇਆ ਅ ਅਮਰੀਕਾ ਉਥੇ ਅਕੈਡਮੀਆ ਖੋਲਣ ਤੇ ਉਹ ਵਿਚਾਰੀ ਜਿਹੜੀ ਮਾਂ ਆਪਣੀ ਨੀਨਾ ਤੇ ਸਦਵੀਰ ਇਹ ਵਿਚਾਰੀ ਤੁਰੇ ਫਿਰਦੀ ਹੈ ਸਾਰਾ ਦਿਨ ਕਿੱਥੇ ਹੋ ਕੀ ਕਰਦੇ ਹੋ ਕੀ ਖਾਦਾ ਉੱਚੀ ਬਣਾਵਾ ਕਰਾਂ ਹੈ ਸੋ ਖਬਰਦਾਰ ਜੇ ਅੱਜ ਤੋਂ ਬਾਅਦ ਇੱਕ ਵੀ ਅਲਫ਼ਾਜ਼ ਮੇਰੇ ਪਰਿਵਾਰ ਬਾਰੇ ਲਿਖਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਤੁਸੀਂ ਆ ਪੜ ਕੇ ਨਾ ਵੀ ਉਦਾਸ ਹੋਇਆ ਕਰੋ ਐ ਹੋ ਜੇ 20 ਟਿੱਕ ਪੁੰਜੀ ਤੋਂਲੇ ਫਿਰਦੇ ਆ ਠੀਕ ਹੈ ਨਾ ਹਾਂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਗੱਲ ਮੈਂ ਆ ਕਰਨੀ ਸੀ ਉਹ ਕਿਸੇ ਨੇ ਇੱਕ ਪੋਸਟ ਪਾਈ ਆ ਇੱਥੇ ਕਿ ਜੀ ਯੋਗਰਾਜ ਸਿੰਘ ਮਰਨਾ ਚਾਹੁੰਦਾ ਹੈ ਕਹਨਾਂ ਮੈਨੂੰ ਰੋਕਤੀ ਨਹੀਂ ਦਿੰਦੇ ਇਹ ਕਿਸ ਉੱਲੂ ਦੇ ਪੱਤੇ ਨੇ ਪਾਈ ਆ ਮੈਨੂੰ ਨਹੀਂ ਪਤਾ ਪਰ ਇਹਨੂੰ ਮੈਂ ਇੱਕ ਗੱਲ ਦੱਸ ਦੇਣਾ ਚਾਹਣਾ ਕਿ ਮੈਂ ਸ਼ੇਰ ਆ ਤੇ ਜੰਗਲ ਚ ਸ਼ੇਰ ਜਦ ਤੱਕ ਜਿਉਂਦਾ ਰਾਜ ਉਹਦਾ ਹੀ ਹੁੰਦਾ ਹੈ ਮੈਂ ਗੱਲ ਕਹੀ ਸੀ ਇਹਨੂੰ ਆ ਜਿਹੜਾ ਜਿਹਨੇ ਇੰਟਰਵਿਊ ਲਈਆ ਮੇਰੀ ਮੈਨੂੰ ਲੱਗਦਾ ਉਹੀ ਬੰਦਾ ਤੇ ਇਹਨੂੰ ਮੈਂ ਇੱਕ ਗੱਲ ਕਹੀ ਸੀ ਬਈ ਹੁਣ ਮੈਂ ਅਮਰਿਕ ਮਹਾਰਾਜ ਨੇ ਮੈਂ ਸ਼ਿਕਾਇਤ ਆ ਆਪਣੀ ਗੋਦ ਵੀ ਪਠਾ ਲਿਆ ਤੇ ਹੁਣ ਮੈਂ ਜਾਣ ਲਈ ਤਿਆਰ ਆ ਮਹਾਰਾਜ ਮੈਨੂੰ ਜਦ ਮਰਜ਼ੀ ਲੈ ਜਾ ਮੇਰੀ ਜ਼ਿੰਦਗੀ ਸੰਪੂਰਨ ਹੋ ਗਈ ਹੈ ਜੀ ਇਹਨੇ ਹੋਰ ਹੀ ਬਣਾ ਕੇ ਗੱਲ ਕਰਤੀ ਮੇਰੇ ਘਰ ਦੇ ਨਾ ਤਾਂ ਜਿਹੜੀ ਆਪਣੀ ਮੈਂ ਕਦੇ ਆਪਣੀ ਵਾਈਫ ਨੂੰ ਵਾਈਫ ਨਹੀਂ ਕਿਹਾ ਮਾਤਾ ਹੀ ਕਿਹਾ ਬਾ ਗੱਲ ਮੈਂ ਆ ਕਰਨੀ ਸੀ ਉਹ ਕਿਸੇ ਨੇ ਇੱਕ ਪੋਸਟ ਪਾਈ ਐ ਇੱਥੇ ਕਿ ਜੀ yograj singh ਮਰਨਾ ਚਾਹੁੰਦਾ ਫਲਾਨਾ ਮੈਨੂੰ ਰੋਟੀ ਨਹੀਂ ਦਿੰਦੇ ਇਹ ਕਿਸ ਉੱਲੂ ਦੇ ਪੱਠੇ ਨੇ ਪਾਈ ਐ ਮੈਨੂੰ ਨਹੀਂ ਪਤਾ ਪਰ ਇਹਨੂੰ ਮੈਂ ਇੱਕ ਗੱਲ ਦੱਸ ਦੇਣਾ ਚਾਹਣਾ ਕਿ ਮੈਂ ਸ਼ੇਰ ਆ ਤੇ ਜੰਗਲ 'ਚ ਸ਼ੇਰ ਜਦ ਤੱਕ ਜਿਉਂਦਾ ਰਾਜ ਉਹਦਾ ਹੀ ਹੁੰਦਾ ਮੈਂ ਗੱਲ ਕਹੀ ਸੀ ਇਹਨੂੰ ਅੱਜ ਜਿਹੜਾ ਜੀ ਨੇ ਇੰਟਰਵਿਊ ਲਈ ਆ ਮੇਰੀ ਮੈਨੂੰ ਲੱਗਦਾ ਇਹੋ ਹੀ ਬੰਦਾ ਤੇ ਇਹਨੂੰ ਮੈਂ ਇੱਕ ਗੱਲ ਕਹੀ ਸੀ ਪਈ ਹੁਣ ਮੈਂ ਅਮਰਿਤ ਮਹਾਰਾਜ ਨੇ ਮਮੀ ਸ਼ਿਕਾਇਤ ਆ ਆਪਣੀ ਗੋਦ ਵੀ ਪਠਾ ਲਿਆ ਤੇ ਹੁਣ ਮੈਂ ਜਾਣ ਲਈ ਤਿਆਰ ਆ ਮਹਾਰਾਜ ਮੈਨੂੰ ਜਦ ਮਰਜ਼ੀ ਲੈ ਜਾ ਮੇਰੀ ਜ਼ਿੰਦਗੀ ਸੰਪੂਰਨ ਹੋ ਗਈ ਹੈ ਜੀ ਇਹਨੇ ਹੋੜ ਹੀ ਬਣਾ ਕੇ ਗੱਲ ਕਰਤੀ ਮੇਰੇ ਘਰ ਦੇ ਮਾਤਾ ਜਿਹੜੀ ਆਪਣੀ ਮੈਂ ਕਦੇ ਆਪਣੀ ਵਾਈਫ ਨੂੰ ਵਾਈਫ ਨਹੀਂ ਕਿਹਾ ਮਾਤਾ ਹੀ ਕਿਹਾ ਪਰ ਮਾਤਾ ਸਤਵੀਰ ਕੌਰ ਨੀਨਾ ਉਹ ਵਿਚਾਰੀ ਦੋ ਦੋ ਟਿਫਨ ਚੱਕੀ ਫਿਰਦੀ ਆ ਨਾਲੇ ਤਾਂ ਅਕੈਡਮੀ ਚ ਚਾਉਂਦੀ ਅਕੈਡਮੀ ਚ ਚਲਾਉਂਦੀ ਆ ਇਹਨ ਰੋਟੀ ਪਿੱਛੇ-ਪਿੱਛੇ ਲਈ ਫਿਰਦੀ ਆ ਮੇਰੇ ਕੋਲ ਪਈ ਵਾਰੀ ਟਾਈਮ ਨਹੀਂ ਹੁੰਦਾ ਖਾਣ ਨੂੰ ਹੈ ਜੀ ਤੇ ਮੇਰੇ ਬੱਚੇ ਵਿక్టర్ ਐਮੀ ਯੂਵੀ ਜੋਰਾ ਤੇ ਨੀਲਮ ਬਟੀਆਂ ਮੇਰੀ ਜੋਰੇ ਦੀ ਵਾਈਫ ਹੈ ਜੀ ਮੇਰੀ ਹੇਜ਼ਲ ਬਟੀਆਂ ਯੂਵੀ ਦੀ ਵਾਈਫ ਮੇਰੇ ਦੋਨੋਂ ਗ੍ਰੈਂਡਚਿਲਡਰਨ ਬੱਚੇ ਦੋਨੋਂ ਮਾਤਾਵਾਂ ਸ਼ਬਨਮ ਹੋਣੀ ਸਾਰੇ ਅਸੀਂ ਇੱਕ ਪਰਿਵਾਰ ਹਾਂ ਤੁਹਾਨੂੰ ਦੱਸ ਦਈਏ ਗੱਲ ਠੀਕ ਆ ਨਾ ਇਹ ਲਿਖਣ ਤੋਂ ਪਹਿਲਾਂ ਪਹਿਲਾਂ ਆਪਣਾ ਦਿਮਾਗ ਸੈੱਟ ਕਰ ਲਿਆ ਕਰੋ ਮੈਂ ਤੁਹਾਨੂੰ ਦੱਸਾਂ ਫੇਰ ਨਾ ਕਿ ਮੁਰਗ ਕੜੀਸ ਕੇ ਮੈਂ 70 ਵੀ ਫੇਰੂੰਗਾ ਤੁਹਾਡੇ ਐ ਤੁਸੀਂ ਕੀ ਸਮਝ ਮੈਂ ਬੱਬਰ ਸ਼ੇਰ ਆਦਮੀ ਆ ਤੇ ਮੇਰਾ ਏਡਾ ਵੱਡਾ ਪਰਿਵਾਰ ਸਾਰੀ ਦੁਨੀਆ ਮੇਰਾ ਪਰਿਵਾਰ ਆ ਸਾਰੀ ਦੁਨੀਆ ਦੀ ਮੇਡੀਆਂ ਧੀਆ ਨੇ ਪੁੱਤਰ ਨੇ ਐ ਜੀ ਮੈਂ ਦਸਵੇਂ ਗੁਰੂ ਮਹਾਰਾਜ ਨੇ ਆਖਿਆ ਸੱਚ ਕਹੂੰ ਸੁਣ ਲੈ ਉਹ ਸਵੇ ਜਨ ਪ੍ਰੇਮ ਕੀਓ ਤਨਹੀ ਪ੍ਰਭ ਪਾਇਓ ਠੀਕ ਹੈ ਨਾ ਤੇ ਮੈਂ ਸਾਰੀ ਦੁਨੀਆ ਮੇਰੀ ਆਪਦੀ ਪਰਿਵਾਰ ਆ ਟੱਬਰ ਹੈ ਮੇਰਾ ਸਿੱਖ ਕੌਮ ਦਾ ਮੈਂ ਪਰਿਵਾਰ ਦਾ ਸਦਸਿਆ ਆ ਤੇ ਤੁਹਾਨੂੰ ਮੈਂ ਦੱਸ ਦਿਆਂ ਵੀ ਮੇਰੇ ਬਾਪੂ ਜੀ ਹੈ ਕਮਤਾਨ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਕਾਰਯੋਗ ਬਾਪੂ ਜੀ ਸਤਕਾਰਯੋਗ ਮਹਾਰਾਜ ਜੀ ਬਾਬਾ ਦੀਪ ਸਿੰਘ ਜੀ ਸਤਕਾਰਯੋਗ ਮੇਰੇ ਬਾਪੂ ਜੀ ਛੋਟੇ ਮੇਰੀ ਮਾਂ ਗਜੀ ਮਾਤਾ ਸਹਿਬ ਗੌਰ ਜੀ ਮੇਰੀ ਦਾਦੀ ਮਾਂ ਮਾਤਾ ਗੁਜਰਕੌਰ ਜੀ ਮੇਰੇ ਚਾਰ ਵੱਡੇ ਭਰਾ ਮੇਰੇ ਬਾਬੇ ਬਾਬਾ ਜੀਤ ਸਿੰਘ ਜੀ ਜੁਝਾਰ ਸਿੰਘ ਜੀ ਹੈ ਜੀ ਬਾਬਾ ਫਤਿਹ ਸਿੰਘ ਜੀ ਬਾਬਾ ਚੌਰਾਵਰ ਸਿੰਘ ਜੀ ਮੇਰੇ ਪੰਜ ਪਿਆਰੇ ਮਹਾਰਾਜ ਜੀ ਮੇਰੇ ਸ਼ਹੀਦ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਮਹਾਰਾਜ ਜਗਦੀ ਜੋਤ ਮੇਰੇ ਗੁਰੂ ਮਹਾਰਾਜ ਜੀ ਹੈ ਜੀ ਤੇ ਮੇਰਾ ਐਡਾ ਵੱਡਾ ਪਰਸਿੱਖ ਕੌਮ ਸ਼ਹੀਦ ਸਿੰਘ ਸਾਰੇ ਇਹ ਮੇਰੇ ਰਿਸ਼ਤੇਦਾਰ ਨੇ ਮੇਰਾ ਪਰਿਵਾਰ ਆ ਮੇਰਾ ਇਸ ਪਰਿਵਾਰ ਦਾ ਬੱਚਾ ਤੇ ਇਹ ਪਰਿਵਾਰ ਮੇਰਾ ਮੈਨੂੰ ਜ਼ਿੰਦਗੀ ਦੇ ਵਿੱਚ ਇੰਨੀ ਕਿ ਤਾਕਤ ਬਖਸ਼ੀ ਹੋਈ ਆ ਵੀ ਜੇ ਜਦ ਚਾਹੂੰਗਾ ਤਾਂ ਜਾਊਂਗਾ ਪਰ ਇਹ ਗੁਰੂ ਜੀ ਮੈਂ ਗੱਲ ਕੀਤੀ ਸੀ ਵੀ ਮੈਂ ਹੁਣ ਸੰਪੂਰਨ ਹੋ ਗਈ ਜ਼ਿੰਦਗੀ ਵਿੱਚ ਮੇਰੇ ਬੱਚੇ ਮੈਨੂੰ ਬਹੁਤ ਪਿਆਰ ਕਰਦੇ ਆ ਆ ਯੂ ਵੀ ਹਰ ਮਹੀਨੇ 50000 ਰੁਪਿਆ ਮੇਰੇ ਕੋਲ ਚ ਭੇਜਦਾ ਤੇ ਜੇ ਮੈਂ ਹੁਣ ਆਵਾਜ਼ ਮਾਰਦਾ ਨਾ ਵੀ ਮੈਨੂੰ ਆ ਚਾਹੀਦਾ ਤਾਂ ਸਾਰਾ ਕੁਝ ਛੱਡ ਕੇ ਆ ਜਾਣਾ ਠੀਕ ਹੈ ਤੇ ਉਹ ਜਿਹੜੀ ਮੇਰੀ ਮਾਤਾ ਛੋਟੀ ਆਪਣੀ ਸੁਤਵੀਰ ਕੌਰ ਨੀਣਾ ਇਹ ਸਾਰਾ ਦਿਨ ਵਿਚਾਰੀ ਅਕੈਡਮੀ ਚ ਵੀ ਕੰਮ ਕਰਦੀ ਘਰ ਵੀ ਚਲਾਉਦੀ ਬੱਚੇ ਪਾਲਦੀ ਐ ਤੇ ਮੇਰੇ ਨਾਲ ਇੰਨਾ ਸਤਕਾਰ ਮਾਨ ਪਿਆਰ ਕਰਦੇ ਸਾਰੇ ਹੈ ਇਹਨਾਂ ਦੀਆਂ ਭੈਣਾਂ ਇਹਨਾਂ ਦੇ ਜਿਹੜੇ ਆਪਣੇ ਭੈਣਾਂ ਦੇ ਘਰ ਵਾਲੇ ਐ ਕਹੇ ਜੀ ਤੇ ਮਾਤਾ ਸਾਡੀ ਹੈ ਗੁਰਮੀਤਕਾਰ ਜੀ ਉਹ ਸਾਨੂੰ ਐ ਪਾਲਦੇ ਜਿਵੇਂ ਬੱਚੇ ਪਾਲੇ ਹੁੰਦੇ ਮੈਂ ਤਾਂ ਪਿਆਰ ਹੀ ਬੜਾ ਕਰਦੇ ਹਾਂ ਮੈਂ ਤਾਂ ਹਣਾ ਪੁੱਤ ਸਮਝਿਆ ਕਰਦਾ ਤੇ ਤੂੰ ਕਿਉਂ ਜਿਵੇਂ ਮਰਜੀ ਲਿਖਦਾ ਓਏ ਅਗਰ ਉਹ ਭਾਈ ਆਪਦੀ ਕਲਮ ਹਿਸਾਬ ਨਾਲ ਚਲਾਇਆ ਕਰੋ ਆਰਟੀਕਲ ਹਿਸਾਬ ਨਾਲ ਲਿਖਿਆ ਕਰੋ ਫਿਰ ਲਾਖੋ ਜੇ ਹੈ ਤੈਨੂੰ ਕਿਹਦੇ ਹੱਕ ਦਿੱਤਾ ਵੀ ਇਹੋ ਜਿਹੀ ਗੱਲਾਂ ਲਿਖਣ ਦਾ ਤੈਨੂੰ ਯੋਗਰਾਸ ਹੀ ਐ ਲੱਗਦਾ ਹੈ ਪੜਾਇਆ ਜਰਨਲ ਵੀ ਕਦੇ ਕਹਿੰਦੇ ਨੇ ਮੈਂ ਮਰਨ ਨੂੰ ਤਿਆਰ ਮੈਨੂੰ ਰੋਟੀ ਨਹੀਂ ਮਿਲਦੀ ਰੋਟੀ ਦਾ ਮੈਨੂੰ ਸਾਰੀ ਦੁਨੀਆ ਦਿੰਦੀ ਹੈ ਮੇਰੇ ਘਰ ਦੇ ਮੇਰੇ ਪਿੱਛੇ ਪਿੱਛੇ ਤੁਰੇ ਫਿਰਦੇ ਹਾਂ ਅੱਗੇ ਤੋਂ ਆ ਜੀ ਗੱਲਾਂ ਲਿਖੀਆਂ ਆਪਦਾ ਹਿਸਾਬ ਲਾ ਰਹੇ ਹੋ ਜੀ ਹੁਣ ਤਾਂ ਮੈਂ ਦਿੱਤਾ ਛੱਡ ਵੀ ਚੱਲ ਕਿਉਂਕਿ ਅਮਰਿਤ ਸ਼ਕਲਾ ਜੇ ਮੈਂ ਪਹਿਲਾਂ ਵਾਲਾ ਯੋਗਰਾ ਆਇੰਦਾ ਮੈਂ ਤੇਰੇ ਅਦਫਤਰ ਆਇਆ ਕਰਾਂ ਸੀ ਮੈਨੂੰ ਪਤਾ ਨਹੀਂ ਤੂੰ ਕੌਣ ਐ ਕੌਣ ਨਹੀਂ ਐ ਜਗਬਾਣੀ ਦਾ ਹੋਣਾ ਨਾ ਭਾਈ ਆਪਦੇ ਘਰੇ ਸਮਝ ਆ ਗਈ ਨਾ ਖਬਰਦਾਰ ਜੀ ਹੋ ਜੇ ਗੱਲਾਂ ਲਿਖੀਆਂ ਤਾਂ ਗੱਲ ਕੁਝ ਕਰੀ ਦੀਆ ਕਰ ਤੁਸੀਂ ਕੁਝ ਦਿੰਦੇ ਹੋ ਤੇ ਲੋਕਾਂ ਦੇ ਘਰਾਂ 'ਚ ਕਲੇਸ਼ ਕਰਨਾ ਕਿਉਂ ਨੇ ਘਰ ਤੋੜਨਾ ਕਿਉਂ ਨੇ ਤੁਸੀਂ ਹਿਸਾਬ ਰਾਈ ਭਾਈ ਅੱਗੇ ਤੋਂ ਆਪਦਾ ਅੱਜ ਦਿੱਤਾ ਮਾਫ ਕਰ ਮੁੜ ਕੇ ਲਿਖੀਆਂ ਅੱਜ ਗੱਲ ਤੇ ਤੁਸੀਂ ਇਹਨਾਂ ਗੱਲਾਂ ਨਾ ਸੁਨਿਆ ਕਰੋ ਤੁਹਾਨੂੰ ਯੋਗਰਾਜ ਸਿੰਘ ਜਾਣਦੇ ਐ ਮੈਨੂੰ ਫੋਨ ਆਗੇ ਲੋਕਾਂ ਦੇ ਲੋਕ ਰੋਈ ਜਾਂਦੇ ਐ ਵਿਚਾਰੇ ਕੀ ਕਰਤਾ ਤੂੰ ਲਿਖ ਕੇ ਓਏ ਹੈ ਸਾਰੀ ਦੁਨੀਆ ਹਿਲਾ ਕੇ ਰੱਖਤੀ ਇਸ ਕਰਕੇ ਭਾਈ ਤੈਨੂੰ ਮਾਫ ਕਰ ਦਿੰਨੇ ਆ ਤਗੀ ਮੁੜ ਕੇ ਨਹੀਂ ਕਰਨਾ ਸੋ ਜਿਹੜਾ ਆਰਟੀਕਲ ਤੁਸੀਂ ਪੜ ਰਹੇ ਹੋ ਇਹ ਬਕਵਾਸ ਹੈ ਕਿਹਾ ਮੈਂ ਕੁਝ ਹੋਰ ਸੀ ਇੰਟਰਵਿਊ ਕਰਕੇ ਗਿਆ ਸੀ ਮੈਨੂੰ ਲੱਗਿਆ ਪਤਾ ਹੁਣ ਕੌਣ ਆ ਇਹ ਜਗ ਬਾਣੀ ਤੋਂ ਆਇਆ ਸੀ ਕਰੇ ਨਾਲ ਉਹ ਮੈਸੇਜ ਬੰਦੇ ਦਾ ਇੰਟਰਵਿਊ ਕਰਦਾ ਨਹੀਂ ਫਿਰ ਮੈਂ ਕਹਾ ਚੱਲ ਕੋਈ ਗੱਲ ਸੋ ਇਸ ਕਰਕੇ ਭਾਈ ਆਪ ਦਾ ਹਿਸਾਬ ਠੀਕ ਕਰੋ ਮੇਰੇ ਪਰਿਵਾਰ ਬਾਰੇ ਲਿਖਿਆ ਹੈ ਜੇ ਕੋਈ ਗਲਤ ਕੀਤੀ ਫੇਰ ਨਾ ਕਿਹੋ ਜੀ ਇਹੋ ਜਿਹਾ ਪਰਿਵਾਰ ਇਹੋ ਜਿਹੇ ਬੱਚੇ ਇਹੋ ਜੀਆਂ ਮਾਤਾ ਉਹ ਨਹੀਂ ਮਿਲ ਸਕਦੀਆਂ ਕਿਸੇ ਨੂੰ ਜਿੰਨਾ ਮੇਰਾ ਬੜਾਪੇ ਚ ਪਿਆਰ ਕਰਦੇ ਇਹ ਹੋਰ ਗੱਲ ਹੈ ਵੀ ਮੈਂ ਸ਼ੂਟਿੰਗਾਂ ਕਰਨਾ ਇੱਧਰ ਜਾਣਾ ਉੱਧਰ ਜਾਣਾ ਕ੍ਰਿਕਟ ਦੀ ਕੋਚਿੰਗ ਕਰਨੀ ਹੈ ਜੀ ਤੇ ਮੈਨੂੰ ਇਹਨਾਂ ਟਾਈਮ ਨੇਲ ਦਾ ਮਹਾਰਾਜ ਦਾ ਨਾਮ ਜਪਣਾ ਨਾ ਜਪ ਹੁੰਦਾ ਇਕੱਲੇ ਹੋ ਕੇ ਇਕੱਲੇ ਬੈਠ ਕੇ ਇਸ ਕਰਕੇ ਮੈਂ ਪਾਸੇ ਹੋ ਕੇ ਰਹਿਣਾ ਇਹ ਥੋੜਾ ਵੀ ਕੋਈ ਸਵੇਰੇ ਤੂੰ ਮੈਂ ਘਰ ਤੋਂ ਦੂਰ ਨਾ ਕਿਤੇ ਅਮਰ ਦਾਰ ਦੇ ਮੇਰੀ ਫੈਮਿਲੀ ਬਾਰੇ ਮੁੜ ਕੇ ਗੱਲ ਰਹੀ ਤੇ ਮੈਂ ਦੱਸ ਦਵਾਂ ਸਮਝ ਆ ਗਈ ਮੈਂ ਉਹ ਆਦਮੀ ਆ ਮੇਰੇ ਪਰਿਵਾਰ ਦੇ ਮਰਜੇ ਵੀ ਛਿੱਟਾ ਕਿਸੇ ਨੇ ਪਾਇਆ ਤਾਂ ਮੈਂ ਧੱਗੀਆਂ ਤੇ ਉਲੜਾ ਹਾਂ ਮੇਰੇ ਲਈ ਮੇਰਾ ਪਰਿਵਾਰ ਬਹੁਤ ਵੱਡੀ ਚੀਜ਼ ਹੈ ਬਸ ਇਹ ਗੱਲ ਇੱਕ ਵਾਰ ਯਾਦ ਰੱਖ ਲੈ ਖਬਰਦਾਰ ਜੇ ਕਿਸੇ ਨੇ ਪੈਨ ਚੱਕ ਕੇ ਇੱਕ ਅਲਫ਼ਾਜ਼ ਵੀ ਮੇਰੇ ਬੱਚਿਆਂ ਬਾਰੇ ਜਾਂ ਮੇਰੀ ਮਾਤਾ-ਵਾ ਬਾਰੇ ਜਾਂ ਮੇਰੇ ਪਰਿਵਾਰ ਬਾਰੇ ਕੁਝ ਲਿਖਿਆ ਰਹੀ ਰਿਸ਼ਤੇਦਾਰਾਂ ਦੀ ਗੱਲ ਇਹ ਵੀ ਦੱਸ ਦਿਆ ਇਹ ਨਕਲੀ ਰਿਸ਼ਤੇਦਾਰ ਜਿਹੜੇ ਨੇ ਸਾਡੇ ਘਰ ਖਰਾਬ ਕਰਦੇ ਨੇ ਮੈਂ ਹੁਣ ਵੀ ਕਹਿੰਦਾ ਰਿਸ਼ਤੇਦਾਰ ਤੇ ਕੁੱਤੇ ਇਹ ਘਾਤਨੀ ਵਾੜਨੇ ਚਾਹੀਦੇ ਲੇਕਿਨ ਰਿਸ਼ਤੇਦਾਰ ਉਹ ਚੰਗਾ ਜਿਹੜਾ ਘਰ ਜੋੜੇ ਜਿਹੜਾ ਘਰ ਦੀ ਖੁਸ਼ੀ ਜਾਵੇ ਜਿਹੜਾ ਆਪਣੀ ਪਿਆਰ ਘਰ ਚ ਵੰਡੇ ਉਹ ਹੁੰਦਾ ਰਿਸ਼ਤੇਦਾਰ ਆਇਆ ਕੋ ਮਾਮਾ ਪਟਿਆਲੇ ਵਾਲਾ ਬੋਲਦਾ ਮੈਨੂੰ ਪਤਾ ਇਹਨਾਂ ਦਾ ਕੀ ਨਾ ਮੂੰਹ ਥਾਰਾ ਲੱਗਦੀ ਮਾਮਾ ਤੇਰੀ ਚੁਰਤ ਦੀ ਗੱਲ ਕਰਨ ਦੀ ਓਏ ਆ ਮੁੜ ਕੇ ਨਾ ਗੱਲ ਕਰੀ ਮੇਰਾ ਇੱਥੇ ਕੋਈ ਮਾਮਾ ਚ ਆਇਆ ਤਾਤਾ ਮਾਸੀ ਨਹੀਂ ਕੁਛ ਨਹੀਂ ਮੇਰਾ ਇੱਕ ਗੁਰੂ ਘਰ ਆ ਤੇ ਮੇਰਾ ਪਰਿਵਾਰ ਆ ਜਿਹੜੇ ਬੱਚੇ ਆ ਦੈਟਸ ਇਟ ਇਸ ਤੋਂ ਇਲਾਵਾ ਮੇਰਾ ਕਿਸੇ ਨਾਲ ਕੋਈ ਰਿਸ਼ਤਾ ਨਹੀਂ ਮੇਰਾ ਸਿਮਰਨ ਮੇਰਾ ਪੁੱਤ ਹੈ ਜੀ ਹੋਰ ਮੇਰਾ ਜੋਬਨਜੀਤ ਮੇਰਾ ਪੁੱਤ ਹੈ ਇਹ ਕਿਹੜੀ ਗੱਲ ਹੈ ਸਾਰੀ ਦੁਨੀਆ ਪੁੱਤ ਤੁਸੀਂ ਜਿਹਾ ਆਰਟੀਕਲ ਲਿਖ ਕੇ ਜੋ ਮਰਜ਼ੀ ਬੋਲਦੇ ਨੇ ਖਬਰਦਾਰ ਮੇਰੇ ਬਾਰੇ ਗੱਲ ਕੀਤੀ ਤਾ ਪਹਿਲਾਂ ਤਾਂ ਇੰਟਰਵਿਊ ਕਰਨੀ ਹੁੰਦੀ ਹੱਥ ਜੋੜਦੇ ਫਿਰਦੇ ਹੁੰਦੇ ਆਣੇ ਹੈ ਫੇਰ ਤੁਸੀਂ ਜੋ ਮਰਜ਼ੀ ਲਿਖੋ ਇਸ ਕਰਕੇ ਮੈਂ ਜਿੰਨਾ ਖੁਸ਼ਕਿਸਮਤ ਬੰਦਾ ਕੋਈ ਵੀ ਨਹੀਂ ਹਾਂ ਇਹ ਹੋਰ ਗੱਲ ਹੈ ਮੈਂ ਆਪਣਾ ਜੀਵਨ ਅਲੱਗ ਹੋ ਕੇ ਮਹਾਰਾਜੇ ਕਦਮਾਂ ਜੀਣਾ ਚਾਹੁੰਦਾ ਕਿਉਂਕਿ ਮੇਰੀ ਪਾਠ ਪੂੜੀ ਤੇ 24 ਘੰਟੇ ਮੈਂ ਪਾਠ ਹੀ ਕਰਨਾ ਹੁੰਦਾ ਹੁਣ ਗੱਡੀ ਜਾ ਰਿਹਾ ਮੈਂ ਪੰਜ ਬਾਣੀਆਂ ਦਾ ਪਾਠ ਸ੍ਰੀ ਮਹਾਰਾਜ ਜੀ ਨੇ ਮੇਰੇ ਤੋਂ ਕਰਾਇਆ ਵਿਸ਼ੁਰੇ ਵੀ ਸੁਣਿਆ ਹੈ ਤੇ ਅੱਗੇ ਤੋਂ ਇਹੋ ਜੀ ਗੱਲ ਕਰਾਂ ਖਬਰਦਾਰ ਜੇ ਕੋ ਬੋਲਿਆ ਤਾਂ ਮੇਰਾ ਪਰਿਵਾਰ ਯੂ ਵੀ ਮੇਰਾ ਪੁੱਤ ਮੇਰਾ ਉਹ ਐਨਾ ਮੇਰਾ ਖਿਆਲ ਕਰਦਾ ਚੋਰਾ ਕਰਦਾ ਜਿਹੜੀ ਵਾਈਫ ਨੀਲਮ ਕਰਦੀ ਹੈ ਹੇਜ਼ਲ ਕਰਦੀ ਹੈ ਗ੍ਰੈਂਡਚੀਰ ਉਹ ਵਿਚਾਰਾ ਹੁਣ ਐਨ ਬਾਂਬੂ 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 ਕਰਦਾ ਫਿਰਦਾ ਹੈ ਬੱਚੇ ਮੇਰੇ ਐਵੇਂ ਮੇਰੀ ਇੰਡੀਅਨ ਟੀਮ ਖੇਡ ਰਹੀ ਹੈ ਵਿਕਟਰ ਮੇਰਾ ਗਿਆ ਹੋਇਆ ਅ ਅਮਰੀਕਾ ਉਥੇ ਅ ਕੈਡਮੀਆ ਖੋਲਣ ਤੇ ਉਹ ਵਿਚਾਰੀ ਜਿਹੜੀ ਮਾਂ ਆਪਣੀ ਨੀਨਾ ਤੇ ਸਦबीर ਇਹ ਵਿਚਾਰੀ ਤੁਰ ਹੀ ਫਿਰਦੀ ਹੈ ਸਾਰਾ ਦਿਨ ਕਿੱਥੇ ਹੋ ਕੀ ਕਰਦੇ ਹੋ ਕੀ ਖਾਦਾ ਉੱਚੀ ਬਣਾਵਾ ਕਰਾਂ ਹੈ ਸੋ ਖਬਰਦਾਰ ਜੇ ਅੱਜ ਤੋਂ ਬਾਅਦ ਇੱਕ ਵੀ ਅਲਫ਼ਾਜ਼ ਮੇਰੇ ਪ੍ਰਵਾਦ ਬਾਰੇ ਲਿਖਿਆ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਤੁਸੀਂ ਆ ਪੜ ਕੇ ਨਾ ਵੀ ਉਦਾਸ ਹੋਇਆ ਕਰੋ ਐ ਹੋ ਜੇ 20 ਟਿੱਕ ਮੂਜੀ ਤੋਰੇ ਫਿਰਦੇ ਆ ਠੀਕ ਹੈ ਨਾ ਹਾਂ ਸਤ ਸ੍ਰੀ ਅਕਾਲ